ਆੜ੍ਹਤੀ ਐਸੋਸੀਏਸ਼ਨ ਬਟਾਲਾ ਦੇ ਵੱਲੋਂ ਗਾਂਧੀ ਚੌਂਕ ਵਿਖੇ ਧਰਨਾ ਲਗਾ ਕੇ ਰੋਸ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ ਤੇ ਇਸ ਦੇ ਦੌਰਾਨ ਗੱਲਬਾਤ ਕਰਦਿਆਂ ਹੋਇਆਂ ਗੁਰਬਿੰਦਰ ਸਿੰਘ ਜੌਲੀ ਨੇ ਦੱਸਿਆ ਕਿ ਪਰਮਲ ਦੀ ਸਰਕਾਰੀ ਖਰੀਦ 23 ਅਕਤੂਬਰ ਤੋਂ ਬੰਦ ਪਈ ਹੈ। ਸ਼ੈਲਰ ਮਾਲਕਾਂ ਦੇ ਦਬਾਅ ਹੇਠ ਜ਼ਿਲ੍ਹਾ ਪ੍ਰਸ਼ਾਸਨ ਨੇ ਰਿਲੀਜ਼ ਆਰਡਰ ਬੰਦ ਕਰ ਦਿੱਤੇ, ਜਿਸ ਤੋਂ ਬਾਅਦ ਮੰਡੀ ਵਿਖੇ ਲੱਦੀਆਂ ਗੱਡੀਆਂ ਨੂੰ ਗੇਟ ਪਾਸ ਨਹੀਂ ਦਿੱਤਾ ਜਾ ਰਿਹਾ, ਕਿਉਂਕਿ ਰਿਲੀਜ਼ ਆਰਡਰ ਵੀ ਨਹੀਂ ਆ ਰਿਹਾ, ਜਿਸ ਕਾਰਨ ਆੜ੍ਹਤੀ ਕਾਫੀ ਤੰਗ ਨੇ। ਦੱਸ ਦਈਏ ਕਿ ਆੜ੍ਹਤੀ ਐਸਐਸ ਤੰਗ ਪਰੇਸ਼ਾਨ ਹੋ ਕੇ ਮਾਰਤੀ ਤੇ ਇਸੇ ਕਾਰਨ ਆੜ੍ਹਤੀ ਐਸਐਸ ਤੰਗ ਪਰੇਸ਼ਾਨ ਹੋ ਕੇ ਮਾਰਕੀਟ ਕਮੇਟੀ ਦਫ਼ਤਰ ਵਿਖੇ ਗੱਲਬਾਤ ਕਰਨ ਦੇ ਲਈ ਪਹੁੰਚੇ। ਤੇ ਦੱਸ ਦਈਏ ਕਿ ਜ਼ਿਲ੍ਹਾ ਖੁਰਾਕ ਤੇ ਸਪਲਾਈ ਕੰਟਰੋਲਰ ਅਫਸਰ ਵੱਲੋਂ ਆੜ੍ਹਤੀਆਂ ਨੂੰ ਟਾਲ ਮਟੋਲ ਕੀਤੀ ਗਈ ਤੇ ਉੱਥੇ ਹੀ ਕੋਈ ਸਪਸ਼ਟ ਜਵਾਬ ਨਾ ਮਿਲਦਿਆਂ ਹੋਇਆਂ ਆੜ੍ਹਤੀਆਂ ਨੇ ਪਹਿਲਾਂ ਮਾਰਕੀਟ ਕਮੇਟੀ ਬਟਾਲਾ ਦੇ ਦਫ਼ਤਰ ਅੱਗੇ ਧਰਨਾ ਦਿੱਤਾ। ਉਸ ਤੋਂ ਬਾਅਦ ਸਮੂਹ ਆੜ੍ਹਤੀ ਤੇ ਲੇਬਰ ਭਾਈਚਾਰਾ ਬਟਾਲਾ ਦੇ ਗਾਂਧੀ ਚੌਕ ਵਿਖੇ ਧਰਨਾ ਲਗਾ ਕੇ ਬੈਠ ਗਿਆ, ਜਿੱਥੇ ਜ਼ਿਲ੍ਹਾ ਪ੍ਰਸ਼ਾਸਨ ਦੇ ਖਿਲਾਫ ਰੋਸ ਪ੍ਰਦਰਸ਼ਨ ਕਰਦਿਆਂ ਮੰਗ ਕੀਤੀ ਕਿ ਰਿਲੀਜ਼ ਆਰਡਰ ਤੇ ਖਰੀਦੀ ਗਈ ਪੈਡੀ ਗੇਟ ਦੇ ਪਾਸ ਕੱਟੇ ਜਾਣ। ਤੇ ਇਸੇ ਦਰਮਿਆਨ ਹੀ ਜਿਸ ਦਰਮਿਆਨ ਉਹਨਾਂ ਮੰਗ ਕੀਤੀ ਹੈ ਕਿ ਰਿਲੀਜ਼ ਆਰਡਰ ਤੇ ਖਰੀਦੀ ਗਈ ਪੈਡੀ ਦੇ ਗੇਟ ਜਿਸ ਦਰਮਿਆਨ ਉਹਨਾਂ ਮੰਗ ਕੀਤੀ ਹੈ ਕਿ ਰਿਲੀਜ਼ ਆਰਡਰ ਤੇ ਖਰੀਦਿਆ ਗਈ ਪੈਡੀ ਜਿਸ ਦੇ ਗੇਟ ਪਾਸ ਕੱਟੇ ਜਾਣ ਤੇ ਪਰਚੇਜ਼ ਪਾਈ ਜਾਵੇ। ਕੋਈ ਗੱਲ ਨਹੀਂ ਹੋਈ ਤਾਂ ਇਸ ਮੌਕੇ ਪ੍ਰਧਾਨ ਗੁਰਬਿੰਦਰ ਸਿੰਘ ਜੌਲੀ, ਮਨਬੀਰ ਸਿੰਘ ਰੰਧਾਵਾ, ਹਰਜਿੰਦਰ ਸਿੰਘ, ਇਸ ਦੇ ਨਾਲ ਹੀ ਅਵਤਾਰ ਸਿੰਘ, ਬਲਵੰਤ ਸਿੰਘ ਮੱਲੀ, ਜਸਵੰਤ ਸਿੰਘ ਮੱਲੂ ਦੁਆਰਾ, ਪਰਮਜੀਤ ਸਿੰਘ ਵੜੈਚ, ਕਵਲ ਸ਼ਾਹ, ਸਾਬੀ ਜੈਤੋ ਸਰਜਾ, ਮੰਗਲ ਕੋਹਲੀ, ਜਗਦੀਸ਼ ਸਿੰਘ ਕਰਨਾਮਾ, ਇਸ ਦੇ ਨਾਲ ਹੀ ਵਿਨੋਦ ਕੁਮਾਰ ਸੋਨੀ ਸੋਢੀ, ਦਲਜੀਤ ਸਿੰਘ ਰੰਧਾਵਾ, ਵਿਨੇ ਬਾਂਸਲ ਤੇ ਗੁਰਮੁਖ ਸਿੰਘ ਵੀ ਹਾਜ਼ਰ ਸਨ।
ਕੀ ਨਾਮ ਹੈ ਜੀ ਤੁਹਾਡਾ ਪੂਰਾ?
ਮੇਰਾ ਨਾਮ ਗੁਰਵਿੰਦਰ ਸਿੰਘ ਜੋਲੀ ਆ, ਦਾਣਾ ਮੰਡੀ ਬਟਾਲੇ ਦਾ ਮੈਂ ਪ੍ਰਧਾਨ ਆ। ਬਾਹਰ ਦੀਆਂ ਮੰਡੀਆਂ ਦੇ ਵੀ ਪ੍ਰਧਾਨ ਆਏ ਆ। ਸਾਰੇ ਗੁਰਦਾਸਪੁਰ ਦੇ ਵਿੱਚ ਇਹ ਦਿੱਕਤ ਆ, ਸਾਰੇ ਗੁਰਦਾਸਪੁਰ ਦੀ ਇਹ ਅਸੀਂ ਜੰਗ ਲੜਦੇ ਆ। ਘੁਮਾਣ ਧਰਨਾ ਵੱਖਰਾ ਲੱਗਾ, ਕਾਲੇ ਫਗਾਨੇ ਧਰਨਾ ਵੱਖਰਾ ਲੱਗਾ, ਵੱਖ-ਵੱਖ ਮੰਡੀਆਂ ਨੇ ਧਰਨੇ ਲਾਏ ਆ। ਸਿਰਫ ਗੁਰਦਾਸਪੁਰ ਦੇ ਵਿੱਚ ਹੀ ਆ ਦਿੱਕਤ ਆਈ, ਹੋਰ ਕਿਤੇ ਨਹੀਂ ਬਣਾਈ, ਨਾ ਅੰਮ੍ਰਿਤਸਰ, ਨਾ ਕਿਤੇ, ਕਿਤੇ ਵੀ ਨਹੀਂ ਹੈਗੀ, ਸਿਰਫ ਗੁਰਦਾਸਪੁਰ ਦੇ ਵਿੱਚ।
ਸਮੂਹ ਆੜ੍ਹਤੀ ਐਸੋਸੀਏਸ਼ਨ ਵੱਲੋਂ ਧਰਨਾ ਲਾਇਆ ਗਿਆ?
ਹਾਂ, ਸਮੂਹ ਆੜ੍ਹਤੀਆ ਗੁਰਦਾਸਪੁਰ ਵੱਲੋਂ ਧਰਨਾ ਲਾਇਆ ਗਿਆ।
ਕਿਹਨਾਂ ਦੀ ਅਗਵਾਈ ਤੇ?
ਇਹ ਗੁਰਬਿੰਦਰ ਸਿੰਘ ਜੋਲੀ ਦੀ ਅਗਵਾਈ ਵਿੱਚ, ਦਾਣਾ ਮੰਡੀ ਬਟਾਲੇ ਦੀ ਅਗਵਾਈ ਦੇ ਵਿੱਚ।
ਕਿਸਾਨ ਯੂਨੀਅਨ ਵੀ ਨਾਲ ਸਾਥ ਦੇ ਰਹੀ ਆ।
ਹਾਂਜੀ।
ਕਿਸਾਨ
ਕੀ ਨਾਮ ਹੈ ਜੀ ਆਪਣਾ?
ਗੁਰਪ੍ਰੀਤ ਸਿੰਘ ਛੀਨਾ, ਪ੍ਰਧਾਨ ਮਾਝਾ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ। ਅਸੀਂ ਜੋ ਮੰਡੀ ਦੇ ਵਿੱਚ ਵੇਖ ਰਹੇ ਹਾਂ, ਸਾਡੇ ਜਿਹੜੇ ਭਰਾ ਕਿਸਾਨ ਹੈ, ਉੱਥੇ ਮੰਡੀਆਂ ਬੰਦ ਹੋ ਚੁੱਕੀਆਂ ਵਾ ਤੇ ਬਹੁਤ ਪਰੇਸ਼ਾਨ ਹੋ ਰਹੇ ਜਿਹੜੇ ਕਿਸਾਨ ਆ। ਅਸੀਂ ਆੜ੍ਹਤੀਆਂ ਦੀ ਹਮਾਇਤ ਦੇ ਉੱਤੇ ਸਾਡੇ ਸਾਥੀ ਵੀ ਇੱਥੇ ਵੱਧ ਚੜ੍ਹ ਕੇ ਪਹੁੰਚੇ ਆ। ਜੋ ਧੱਕਾਸ਼ਾਹੀ ਇਹ ਸਰਕਾਰ ਦੀ ਨਲਾਇਕੀ ਆ, ਇਹ ਜਿਹੜੀ ਪ੍ਰਸ਼ਾਸਨ ਨੂੰ ਜਾਂ ਜਿਹੜਾ ਗਰਾਊਂਡ ਲੈਵਲ ਨਹੀਂ ਵੇਖ ਕੇ ਤੇ ਆਰਓ ਜਿਹੜੇ ਰੱਦ ਕਰ ਦਿੱਤੇ ਆ। ਇਹ ਅਸੀਂ ਮੰਗ ਸਾਡੀ ਇਹੋ ਹੀ ਆ ਵੀ ਇਹਨੂੰ ਜਲਦੀ ਤੋਂ ਜਲਦੀ, ਚੰਡੀਗੜ੍ਹ ਕੋਈ ਭੁਲੇਖ ਨਹੀਂ ਹੈਗਾ, ਫੋਨਾਂ ਦੇ ਉੱਤੇ ਜੋ ਜਿਹੜਾ ਜ਼ਿਲ੍ਹਾ ਪ੍ਰਸ਼ਾਸਨ ਆ, ਉਹ ਜਿਹੜੇ ਅਫਸਰਾਂ ਨੂੰ, ਜਿਹੜੇ ਵੱਡੇ ਅਫਸਰ ਉਹਨਾਂ ਨੂੰ ਉਹ ਜਾਣਕਾਰੀ ਦੇ ਕੇ ਤੇ ਇਹਦਾ ਜਿਹੜਾ ਸਮੱਸਿਆ ਦਾ ਇਹਦਾ ਹੱਲ ਕੀਤਾ ਜਾਵੇ।